ਜਿਹਨੂੰ ਪਿੰਡ ਬਾਰੇ ਨਹੀਂ ਪਤਾ, ਇਹ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਇਹ ਪਿੰਡ ਜੀ ਬੱਸੀ ਕਲਾਂ।
ਤਾਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਪਿੰਡ ਬੱਸੀ ਕਲਾਂ ਵਿੱਚ।
ਕਰੋੜਾਂ ਦਾ।
ਲੱਖਾਂ ਕਰੋੜਾਂ ਦਾ ਇਹਨਾਂ ਦੇ ਤੇਲ ਦਾ ਕੰਮ ਆ, ਆਪਣਾ ਤੇਲ ਬੋਰੀ ਦਾ ਉੱਧਰ।
ਹਰੇਕ ਵਾਰ ਦੀ ਤਰ੍ਹਾਂ ਭਾਜੀ ਹੁਣ ਦਾ ਇਸ ਵਾਰ ਵੀ ਕੋਈ ਯੋਗਦਾਨ ਨਹੀਂ ਮਿਲਿਆ। ਠੀਕ ਆ, ਆਰਮੀ ਝਾਕੀ, ਆਰਮੀ ਝਾਕੀ ਚੱਲੀ ਆ ਹੁਣ।
ਖੋਜ ਕਰਨ ਦੇ ਲਈ ਲੰਕਾ ਦੇ।
ਕਿੱਥੋਂ ਆਏ ਸਪੈਸ਼ਲ ਮੇਲਾ ਦੇਖਣ? ਮੇਲਾ ਭਰ ਗਿਆ ਜੀ, ਤੁਸੀਂ ਦੇਖ ਸਕਦੇ ਆ। ਥੋੜੀ ਦੇਰ ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ ਗਰਾਊਂਡ 'ਚ। ਹੁਣ ਪਊਗਾ ਦੁਸਹਿਰੇ 'ਚ ਗੰਦ। ਚਲੋ ਮੇਲਾ ਅੱਧਾ ਹੋ ਗਿਆ ਆ, ਕਰੋ ਸੈੱਟ ਫੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome to ਦੋ ਹਜ਼ਾਰ ਪੱਚੀ ਦਾ ਦੁਸਹਿਰਾ ਬੱਸੀ ਕਲਾਂ ਦਾ। ਲਗਾਤਾਰ ਨਾ ਦੋ ਸਾਲ ਮੇਰੇ ਤੋਂ ਵੀਡੀਓ ਬਣੀ ਨਹੀਂ ਆਪਣੇ ਪਿੰਡ ਦੁਸਹਿਰੇ ਦੀ, ਤੇ ਇਸ ਵਾਰ ਬਣਾ ਰਹੇ ਆ ਆਪਾਂ ਤੇ ਦਿਖਾਵਾਂਗੇ ਤੁਹਾਨੂੰ ਰੌਣਕ ਮੇਲਾ। ਆਹ ਦੇਖੋ ਜਾਂਦੇ ਪਏ ਆਪਾਂ, ਜਾਂ ਢਾਹੇ ਤੋਂ ਸਿੱਧਾ ਰਸਤਾ ਆ ਗਿਆ। ਬਾਕੀ ਪੇਜ ਵੀ ਫੋਲੋ ਕਰ ਲਿਓ Bassi School De Najare ਤੇ, ਸਾਰੀ ਤੁਹਾਨੂੰ ਉੱਥੇ ਅਪਡੇਟ ਦਿੰਦੇ ਰਵਾਂਗੇ ਆਪਾਂ ਸਟੋਰੀਆਂ ਸਟੋਰੀਆਂ 'ਚ। ਤੇ ਬਾਕੀ ਬਲੌਗ ਸਾਰਾ ਪੂਰਾ ਇੱਥੇ ਚੈਨਲ ਤੇ ਸਾਰੀ ਤੁਹਾਨੂੰ ਅਪਡੇਟ ਦਵਾਂਗੇ ਦੁਸਹਿਰੇ ਦੀ। ਹੋਰ ਅੱਗੇ ਨਾ ਇੱਥੋਂ ਦਿੱਕਤ ਬੜੀ ਜਾਂਦੀ ਸੀ ਸਾਡੇ ਸਾਰੇ ਪਿੰਡਾਂ ਨੂੰ ਲੰਘਣ ਲਈ, ਪੁਲ ਬਣਾਤਾ ਇੱਥੇ ਪੂਰਾ ਟੌਪ ਦਾ ਪੁਲ ਆ ਦੇਖੋ, ਹੁਣ ਕੋਈ ਚੱਕਰ ਹੀ ਨਹੀਂ, ਤਾਂ ਮਰਜ਼ੀ ਲੰਘੋ। ਉਹ ਦੇਖੋ ਰਾਵਣ ਦੇ ਸਾਹਮਣੇ, ਇੱਧਰ ਸਾਰਾ ਸਾਡਾ ਚੋ ਵਾਲਾ ਏਰੀਆ ਆ ਗਿਆ ਤੇ ਇੱਧਰ ਪੁਲ। ਹੁਣ ਦੁਕਾਨਾਂ ਦਾ ਰਸ਼ ਹੀ ਆ ਨਾ, ਇੱਥੋਂ ਕੋ ਸ਼ੁਰੂ ਹੋ ਜਾਂਦਾ ਚੰਗਾ ਹੀ, ਐਨ ਭਰਵਾਂ ਹੰਗਾਰਾ ਦਰਸ਼ਕਾਂ ਦਾ। ਆਪਣੇ ਪਿੰਡ ਵਾਲੀਆਂ ਦੁਕਾਨਾਂ ਪੈ ਜ਼ਿਆਦਾ ਹੁੰਦੀਆਂ ਇੱਥੇ ਬਸੀ ਵਾਲਿਆਂ ਦੀਆਂ, ਮੋਸਟਲੀ ਤੁਹਾਨੂੰ ਆਪਣੇ ਪਿੰਡ ਵਾਲੇ ਦਿਖਣੇ ਆ। ਕੁਲਦੀਪ ਸਮੋਸੇ ਵਾਲੇ ਮਸ਼ਹੂਰ ਭਾਜੀ। ਭਾਈ ਕਿੱਦਾਂ? ਇਹ ਵੀ ਸਾਰੇ ਬੰਦੇ ਆਪਣੇ ਹੀ ਆ ਇੱਥੇ ਖੜੇ ਆ। ਹੋਰ ਭਾਜੀ ਕਿੱਦਾਂ ਜੀ, ਠੀਕ ਆ? ਮੋਹਨ ਜੀ, ਇਹਨਾਂ ਨੂੰ ਤੁਸੀਂ ਅਕਸਰ ਦੇਖਦੇ ਰਹਿੰਦੇ ਰੀਲਾਂ 'ਚ। ਕਿੱਦਾਂ ਭਾਜੀ? ਅੱਜ ਫ੍ਰੀ ਹੈ ਸੇਵਾ ਸਾਰੀ? ਐਨੀ ਹੈ ਨਹੀਂ ਗੱਲਬਾਤ ਸਾਡੀ ਫ੍ਰੀ ਲਾਣੇ ਵਾਲੀ। ਇਹਨੇ ਸਾਡੀ ਬ੍ਰਾਂਡਿੰਗ ਵੀ ਕੀਤੀ ਉਹ ਆ। ਆਹ ਦੇ Bassi School De Najare. ਦੇਖੋ ਜੀ ਰੌਣਕਾਂ ਦੁਸਹਿਰੇ ਦੀਆਂ। ਵੀਡੀਓ ਮਿਸ ਨਾ ਕਰਿਓ ਇਸ ਵਾਰ, ਪੂਰੀ ਬਣਾਣੀ ਆਪਾਂ ਐਨ ਐਂਡ ਤੱਕ। ਡੀਜੇ ਸਾਰੀ ਸੇਵਾ ਜੱਜ ਹੋਣਾ ਕੋਲ ਇਸ ਵਾਰ, ਪ੍ਰਧਾਨ ਸਾਹਿਬ ਸਾਡੇ। ਹੋਰ ਭਾਜੀ ਕਿੱਦਾਂ ਜੀ, ਠੀਕ ਆ ਜੀ? ਕਿੱਦਾਂ ਭਾਜੀ? ਇਹ ਭਾਜੀ ਬੋਲ ਕੇ ਦਿਖਾਣਗੇ ਤੁਹਾਨੂੰ। ਚਲੋ ਚਲੀਏ, ਸਪੈਸ਼ਲ ਫੋਨ ਆ ਗਿਆ ਦੋ ਵਾਰੀ ਮੈਨੂੰ।
मैं कौन? रावण, लंकापति रावण। चलता हूं के चरणों पे भूचाल आएगा, जमीन तो एक तरफ, आसमान कांप जाएगा।
ਬਈ ਝਾਕੀਆਂ ਦੇਖੋ, ਆਪਾਂ ਸਾਰੇ ਦੇਖ ਲੈਂਦੇ ਆ ਨਾ ਰੈਡੀ ਹੋਈਆਂ, ਤੇ ਉਹ ਰੈਡੀ ਕਿੱਦਾਂ ਹੁੰਦੀਆਂ, ਉਹ ਸਾਰੀਆਂ ਇੱਥੇ ਰੈਡੀ ਹੁੰਦੀਆਂ ਜੀ। ਸਾਡੇ ਪਿੰਡ ਵਾਲੇ ਮੁੰਡੇ ਨਾ ਇਹ ਸਾਰਾ ਮੇਕਅਪ ਆਪੇ ਕਰਦੇ ਆ। ਦੇਖੋ ਏਦਾਂ ਪਏ ਆ, ਹੁਣ ਇਹ ਸ਼ੇਸ਼ਨਾਗ ਦੀ ਝਾਕੀ ਹੋਣੀ ਸਾਰੀ। ਤੇ ਆ ਸਾਰੇ ਮੁੰਡੇ ਦੇਖੋ ਇੱਧਰ ਆਪਣੇ ਬੈਠੇ ਆ, ਤੇ ਇਹੀ ਸਾਰੀਆਂ ਝਾਕੀਆਂ ਰੈਡੀ ਕਰਦੇ ਆ, ਮੇਕਅਪ ਵਗੈਰਾ। ਆ ਦੇਖੋ ਕਿੱਦਾਂ ਭਾਜੀ?
ਕੰਮ ਕਰਨਾ ਹੈ।
ਹਾਂਜੀ ਹਾਂਜੀ, ਦੱਸਿਓ ਦੱਸਿਓ।
ਵੀਡੀਓ ਅਪਲੋਡ ਕਰਨੀ ਹੈ ਨਾ।
ਹਾਂਜੀ।
ਜਿਹੜਾ ਮਹਾਰਾਜ ਦਾ ਗੇਟ ਆ, ਉਹਦੀ ਪਹਿਲਾਂ ਪੂਰਾ।
ਠੀਕ ਆ। ਆ ਸਾਰਾ ਦੇਖੋ ਮੇਕਅਪ ਦਾ ਸਮਾਨ ਪਿਆ ਇੱਥੇ। ਰੈਡੀ ਹੋ ਗਿਆ ਇੱਕ ਬੰਦਾ। ਇਹ ਕਿਹਨੇ ਰੈਡੀ ਕੀਤਾ?
ਇਹ ਭਾਈ ਆਪਾਂ ਤਿਆਰ ਕੀਤਾ ਜੀ।
ਇਹ ਇਹਨਾਂ ਨੇ ਤਿਆਰ ਕੀਤਾ ਜੀ, ਟੀਕੇ ਭਾਈ ਨੇ। ਮੈਂ ਥੋੜਾ ਟਾਈਮ ਹੀ ਆ। ਲੈਲਾ ਮਜਨੂ ਦਾ ਰੋਲ ਹੋਊਗਾ ਜੀ। ਰਿਟਾਇਰਮੈਂਟ ਹੁਣ ਨਹੀਂ ਹੋਣਾ। ਟਰੈਕਟਰਾਂ ਦੀ ਸੇਵਾ ਨਾ ਮੋਸਟਲੀ ਸਾਰੀ ਇੱਧਰ ਬਠੁੱਲੇ ਦੇ ਪਿੰਡ ਵਾਲੇ ਮੁੰਡਿਆਂ ਵੱਲੋਂ ਹੁੰਦੀ ਸਾਰੀ। ਸਾਰੇ ਆ ਜਾਂਦੇ ਆ ਇੱਧਰ, ਬਠੁੱਲੇ ਵਾਲੇ ਮੁੰਡੇ, ਮਹਿਨੇ ਵਾਲੇ ਮੁੰਡੇ, ਇਹ ਸਾਰੀ ਸੇਵਾ ਇਹਨਾਂ ਤੋਂ ਹੀ ਹੁੰਦੀ ਆ। ਕਾਕਾ ਭਾਜੀ ਬਣੇ ਹੋਏ ਅੱਜ। ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ ਗਰਾਊਂਡ 'ਚ। ਹੁਣ ਪਊਗਾ ਦੁਸਹਿਰੇ 'ਚ ਗੰਦ। ਕਿੱਦਾਂ ਜੀ? ਉਹ ਕਿੱਦਾਂ ਭਾਜੀ, ਠੀਕ ਆ?
ਮਾਤਾ ਸੀਤਾ ਦਾ ਹਰਨ ਕਰ ਲਿਆ ਤੇ ਉਸ ਨੂੰ ਜਾ ਕੇ ਅਸ਼ੋਕ
ਇਸ ਵਾਰ ਦੇ ਜਿਹੜੇ ਰਾਵਣ ਦੇ ਪੁਤਲੇ ਆ, ਆ ਗਿਆ ਰਾਵਣ ਤੇ ਇੱਧਰ ਕੁੰਭਕਰਨ। ਅੱਗੇ ਤਿੰਨ ਬਣਦੇ ਹੁੰਦੇ ਸੀ, ਹੁਣ ਥੋੜਾ ਘਟ ਗਿਆ ਸਿਸਟਮ। ਤੇ ਗਾਹਾਂ ਤੁਹਾਨੂੰ ਪਤਾ ਮੇਲੇ ਜਿੱਦਾਂ ਸਿਸਟਮ ਆ। ਤੇ ਇਸ ਵਾਰ ਦੋ ਬਣੇ ਆ। ਮੀਂਹ ਬਹੁਤ ਪਿਆ ਸੀਗਾ ਹਲੇ, ਤੇ ਬਚਾਅ ਹੋ ਗਿਆ ਸਾਡੇ ਪਿੰਡ ਜਿਹੜੇ ਰਾਵਣ ਆ। ਹੁਸ਼ਿਆਰਪੁਰ ਤਾਂ ਥੋੜਾ ਜ਼ਿਆਦਾ ਕੰਮ ਖਰਾਬ ਹੋ ਗਿਆ। ਝਾਕੀਆਂ ਸਟਾਰਟ ਹੋ ਗਈਆਂ ਆ, ਦੂਜੀ ਤੀਜੀ ਝਾਕੀ ਆ ਇਹ। ਤੇ ਰਾਵਣ ਦੇ ਨਾਲ ਹਨੂਮਾਨ ਜੀ, ਕਾਕਾ ਢਾਏ ਵਾਲਾ। ਇਹ ਹੈਗੇ ਸਾਡੇ ਚੰਦਨ ਜੀ। ਕਿਹੜੀ ਕੰਟਰੀ ਤੋਂ ਬਈ ਆਏ ਆਪਾਂ? ਕੁਵੈਤ ਚੋਂ। ਕੁਵੈਤ ਚੋਂ ਕਿੱਥੋਂ ਆਏ ਸਪੈਸ਼ਲ ਮੇਲਾ ਦੇਖਣ? ਮੇਲਾ ਭਰ ਗਿਆ ਜੀ, ਤੁਸੀਂ ਦੇਖ ਸਕਦੇ ਆ ਥੋੜੀ ਦੇਰ ਚ ਹੀ।
ਉਹ ਵੀ ਸਾਂਭ ਕੇ ਰੱਖਣਾ।
ਆਹ ਦੇਖੋ ਸਾਰੀ ਗੱਲਬਾਤ।
ਉਹਦਾ
ਹਲੇ ਹੋਰ ਭਰਨਾ ਮੇਲਾ, ਹਾਲੇ ਤਾਂ ਕੁਝ ਵੀ ਨਹੀਂ ਟਾਈਮ ਹੋਇਆ।
ਸਾਡੇ ਬੀਬਾ ਜੀ, ਹਾਂਜੀ, ਸਾਡੇ
ਹੁਣ ਇਹ ਚੱਲੀ ਆ ਜੀ ਸ਼ਿਵਜੀ ਝਾਕੀ।
ਬੜੀ ਪਿਆਰੀ ਝਾਕੀ ਬਾਲ ਸਰੂਪ ਦੇ ਵਿੱਚ ਬਾਬਾ ਬਾਲਕ ਨਾਥ ਦੀ ਝਾਕੀ। ਬਾਹਰ ਬੈਠੇ ਵੀ ਸਾਡੇ ਵੀਰ ਦੇਖ ਰਹੇ ਨੇ ਦੁਸਹਿਰਾ ਰਾਮਲੀਲਾ ਕਮੇਟੀ ਬਸੀ ਵਾਲਿਆਂ ਦਾ ਬਹੁਤ ਵਧੀਆ ਦੁਸਹਿਰਾ। ਹਾਂਜੀ, ਸਾਡੇ ਵੀਰ ਆਪਣੀ ਬੇਟੀ ਦੇ ਨਾਂ ਤੇ ਪੰਜ ਸੌ ਰੁਪਈਆ ਸਾਨੂੰ ਦੇ ਕੇ ਜਾ ਰਹੇ ਨੇ। ਬੰਟੂ ਵਾਲਾ ਜੀ, ਸਾਈ ਪ੍ਰੈਸ।
रावण लंकापति रावण, जीत किसकी होगी? रावण लंकापति रावण, जीत किसकी होगी? रावण की कहते बनवासी, मेरा कुछ नहीं बिगाड़ सकते। दास का पुतला बनाकर देखता हूँ उसमें आत्मा।
ਖੋਜ ਕਰਨ ਦੇ ਲਈ ਲੰਕਾ ਦੇ ਵਿੱਚ ਗਏ। ਅੱਛਾ ਜੀ। ਹਨੂਮਾਨ ਜੀ ਨੂੰ
ਬਾਈ ਮੇਲਾ ਦੇਖਿਓ ਇਸ ਵਾਰ ਕਿੰਨਾ ਭਰਿਆ ਆ।
ਅਸ਼ੋਕ ਵਾਟਿਕਾ ਕੋ।
क्या करें इसका मेघनाथ? ये अच्छा, ये अच्छी बात नहीं है। ये दूध है, हमारे किसी भी तरीके से दूध को हानि नहीं पहुंचा सकते। हाँ, तो क्या करें इसका?
ਬਹੁਤ ਵਧੀਆ ਝਾਕੀਆਂ ਦਿਖਾ ਬਹੁਤ ਵਧੀਆ ਤੋਂ ਵਧੀਆ ਝਾਕੀ।
ਮੇਲਾ ਭਰਿਆ ਨਾ।
ਬਈ ਲੰਕਾ ਨੂੰ ਅੱਗ ਲੱਗਣ ਜਾ ਰਹੀ ਹੈ, ਲੰਕਾ ਨੂੰ। ਆਹ ਦੇਖੋ ਜੀ, ਸਾਡੇ ਸਾਹਮਣੇ ਲੰਕਾ ਨੂੰ ਅੱਗ ਲੱਗ ਚੁੱਕੀ ਆ।
ਸਾਡੇ ਰੂਬਰੂ। ਤੂੰ ਮੇਰੀ ਹੈ, ਮੇਰੀ ਹੀ ਰਹੇਗੀ। ये तो बर्बादी मेरा कुछ नहीं बिगाड़ सकते। अकाल मृत्यु जो करे, काम करे चंडाल का, काल भी उसका क्या करे जो भक्त हो काल का।
ਇਹਨੇ ਉੱਠਣਾ ਘੜੀ ਕਦੇ। ਠੀਕ ਹੈ, ਓਕੇ। ਓਏ ਹਾਂ ਕਰਦਾ। ਅੱਛਾ, ਮੈਂ ਕਿਹਾ ਬਰਫ ਰੱਖਦਾ ਕਰੇ। ਬਈ ਮੇਲਾ ਬੜਾ ਭਰਿਆ ਹੈ ਸਾਡੇ ਪਿੰਡ ਦਾ ਇਸ ਵਾਰ, ਬਹੁਤ ਭਰਿਆ ਹੈ ਮੇਲਾ। ਦੂਰ ਦੂਰ ਤੱਕ ਸੰਗਤ ਆਈ ਹੋ ਆ, ਬਾਹਰੋਂ ਵੀ ਬੰਦੇ ਆ ਕੇ ਕੰਮ ਛੱਡ ਕੇ। ਮੇਲੇ 'ਚ ਖਿੱਚ ਇੰਨੀ ਆ। ਮੌਸਮ ਵੀ ਸੋਹਣਾ ਹੋ ਗਿਆ ਹੈ ਹੁਣ।
ਤੁਹਾਡੇ ਮੂਹਰੇ ਬਹੁਤ ਹੀ ਸੁੰਦਰ ਝਾਕੀ। ਜਦੋਂ ਰਾਵਣ ਨੂੰ ਪਤਾ ਲੱਗਾ ਕਿ
ਇਹ ਸਪੈਸ਼ਲ ਸਾਡੀ ਫੌਜੀਆਂ ਦੀ ਝਾਕੀ। ਕਿੱਦਾਂ ਜੀ ਆਰਮੀ? ਕਿੱਦਾਂ ਬਾਜੀ? ਆਰਮੀ ਝਾਕੀ, ਆਰਮੀ ਝਾਕੀ ਚੱਲੀ ਆ ਹੁਣ। ਜੈ ਹਿੰਦ। ਮਿਹਨਤ ਬੜੀ ਆ ਹਰੇਕ ਝਾਕੀ ਪਿੱਛੇ। ਤੁਹਾਨੂੰ ਮੈਂ ਦੱਸਿਆ ਨਾ, ਏਦਾਂ ਏਦਾਂ ਸਿਸਟਮ ਹੁੰਦਾ ਸਾਰਾ। ਇਹ ਇਹ ਦੇਖਣ ਨੂੰ ਸੌਖਾ ਲੱਗਦਾ ਉੱਤੇ ਸਾਰਾ ਵਧੀਆ। ਮਿਹਨਤ ਬੜੀ ਆ ਮੁੰਡੇ। ਦੇਖੋ ਮੜੇ ਆ। ਹਾਂਜੀ, ਓਕੇ ਕਰੋ ਸੈੱਟ ਫੇ।
ਤੇ ਝਾਕੀਆਂ ਵੀ ਦੇਖੀ ਜਾਓ ਤੇ ਨਾਲੇ ਇੱਧਰ ਵੀ ਪ੍ਰੋਗਰਾਮ ਦੇਖੀ ਜਾਓ।
ਮਿੱਤਰੋ, ਦੁਸਹਿਰਾ ਨਾ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ ਗਿਆ ਆ। ਥੋੜਾ ਰਹਿ ਗਿਆ ਦੁਸਹਿਰੇ ਦਾ ਪ੍ਰੋਗਰਾਮ ਹੁਣ, ਬਸ ਇਸ ਤੋਂ ਬਾਅਦ ਸਮਾਪਤੀ ਆ ਹੁਣ, ਹਨਾ ਭਾਜੀ? ਓਕੇ ਆ। ਥੋੜਾ ਰਹਿ ਗਿਆ ਜੀ ਮੇਲਾ, ਉਹਨਾਂ ਨੂੰ ਸਾਰਿਆਂ ਨਾਲ ਮਿਲਾ ਦਈਏ ਇੱਕ ਵਾਰੀ ਆਪਾਂ। ਇਹ ਰਸ਼ ਦੀ ਆਖਰੀ ਵੀਡੀਓ ਆ ਇਹ। ਇਹ ਸਾਡੇ ਸਾਰੇ ਪਿੰਡ ਦੇ। ਜੈ ਸ਼੍ਰੀ ਰਾਮ। ਸੋਨੀ ਭਾਜੀ, ਬਈਆਂ ਦੇ ਬੈਰੀ। ਇਹ ਸਾਰੇ ਸਾਡੇ ਪਿੰਡ ਦੇ ਮੁੰਡੇ, ਹੈਪੀ ਭਾਜੀ ਹੁਣੀ, ਗੱਗੀ ਹੁਣੀ, ਸਾਰੇ ਚੜ੍ਹਦੀ ਕਲਾ ਵਾਲੇ ਮੁੰਡੇ, ਮਹਿਨੇ ਵਾਲੇ, ਲੰਡੀ ਭਾਜੀ ਆ ਗਿਆ, ਆ ਗਿਆ ਜੀ, ਆ ਗਿਆ। ਚਲੋ ਸਾਰਿਆਂ ਨੂੰ ਦਿਖਾ ਦੇਣਾ ਆਪਾਂ। ਇਹ ਸਾਰਿਆਂ ਦਾ ਲਾਂਭਾ ਰਹਿ ਜਾਂਦਾ ਹੁੰਦਾ ਫਿਰ ਵੀ ਸਾਨੂੰ ਨਹੀਂ ਦਿਖਾਇਆ, ਸਾਨੂੰ ਨੀ ਦਿਖਾਇਆ। ਪੰਚ ਸਾਹਿਬ, ਇੱਧਰ ਦੇਖੋ, ਇਹ ਜਿਹੜੇ ਢੋਲੀ ਆ, ਇਹ ਇਹ ਪੁਰਾਣੇ ਢੋਲੀ ਆ। ਖੜੋ ਖੜੋ, ਚਲੋ। ਸਾਰੀ ਆਪਾਂ ਸਾਨੂੰ ਲੋਕਾਂ ਨਾਲ ਰੂਬਰੂ ਕਰਵਾ ਦੇਣਾ ਆ ਜੀ। ਸਾਡੇ ਲਵ ਭਾਜੀ ਕੈਨੇਡਾ ਤੋਂ, ਸਾਰੇ ਸਾਡੇ ਪਿੰਡ ਦੇ ਮਹਿਮਾਨ ਆ ਮੁੱਖ।
ਸਾਡਾ ਭਰਾ ਜੀ ਇੰਗਲੈਂਡ ਤੋਂ ਕੈਨੇਡਾ ਤੋਂ ਆਇਆ ਸਪੈਸ਼ਲ।
ਅੱਛਾ, welcome welcome. ਉੱਥੇ ਖੜੋ।
ਔਰ ਬਹੁਤ ਧੰਨਵਾਦ ਹੈ ਸਾਡੇ ਜੋਨੀ ਜੀ, ਸਾਡੇ ਪਟਵਾਰੀ ਜੀ ਸੈਤੋ ਪੱਤੀ ਤੋਂ, ਸਾਡੇ ਜੋਨੀ ਜੀ, ਸਾਡੇ ਅਜ਼ੀਜ਼ ਜਮਾਲ ਸਾਹਿਬ, ਅਸੀਂ ਬਹੁਤ ਧੰਨਵਾਦੀ ਹਾਂ।
ਹੈਲੋ, ਹਾਂਜੀ।
ਜੋਨੀ ਜੀ।
ਹਾਂਜੀ।
ਜਮਾਲ, ਸੈਤੋ ਪੱਤੀ ਤੋਂ, ਸੈਤੋ ਪੱਤੀ ਦੀ ਆਨ ਬਾਨ ਤੇ ਸ਼ਾਨ ਸਾਡੇ ਜੋਨੀ ਜੀ, ਉਹਨਾਂ ਦੇ ਨਾਲ ਮੁਲਾਕਾਤ ਦੇ ਔਕਾਤ ਕਰਦੇ ਸਾਡੇ ਦੀਪਾ ਜੀ।
ਚਲੋ ਭਾਜੀ, ਠੀਕ ਹੈ, ਆ ਗਏ ਆ।
ਬਾਪੂ ਜੀ, ਪਿਆਰੀ ਝਾਕੀ।
नहीं तो तुम्हारी गर्दन निकाल दूंगा।
Bassi School De Najare,
Bassi School De Najare.
ਬੜੇ ਟੋਪੇ ਤੇ ਬੜੇ ਪਿਆਰੇ।
ਹਾਂਜੀ।
ਸਾਡੇ ਰਮਨ ਕੁਮਾਰ ਜੀ।
शीघ्र आएंगे।
ਬਿਲਕੁਲ ਜੀ, ਬਿਲਕੁਲ।
और तुम्हें
ਜਿੰਨਾ ਪਿਆਰੇ ਆਪ ਹੈ, ਉਨਾ ਹੀ ਪਿਆਰਾ ਇਹਨਾਂ ਦਾ ਕੰਮ ਹੈ। ਕੋਠੀਆਂ ਬਹੁਤ ਪਕਾਉਂਦੇ ਆ।
ਨਜ਼ਾਰਾ ਆ ਗਿਆ ਦੁਸਹਿਰੇ ਦਾ, ਪੂਰਾ ਨਜ਼ਾਰਾ। ਰਸ਼ ਬਹੁਤ ਆ, ਚੈੱਕ ਕਰੋ, ਚਾਰੇ ਪਾਸੇ ਰੌਣਕਾਂ। ਰਾਵਣ ਦੇ ਨਾਲ ਫੋਟੋਆਂ ਬਹੁਤ ਹੁੰਦੀਆਂ ਆ।
ਕਿੰਨੇ ਹੀ ਚਾਅ ਦੇ ਨਾਲ।
ਅੱਜ ਫੋਟੋਆਂ ਉਹ ਹੋ ਰਹੀਆਂ ਮਹਾਰਾਜ ਨਾਲ। ਪਟਾਕੇ ਚੱਲਦੇ ਤੇ ਪਟਾਕੇ। ਉਹ ਰਾਜੇ ਨੂੰ ਲਾਤਾ, ਲਾਤਾ ਰਾਜੇ ਨੂੰ, ਆਏ ਓਏ ਲਾਤਾ, ਲਾਤਾ।
ਲਾਤਾ।
ਕਮਾਲ ਕਰ ਦਿੱਤੀ ਹੈ ਝਾਕੀ ਨੇ, ਬਹੁਤ ਵਧੀਆ ਝਾਕੀ।
ਇਸ ਸਾਲ ਵੀ ਓ ਚਲੋ ਯਾਰ ਨਿਆਣੇ, ਬਾਹਰ ਚਲੋ, ਬਾਹਰ ਚਲੋ ਨਿਆਣੇ, ਚਲੋ ਉਧਰ। ਰਾਜੇ ਡੰਡਾ ਚੱਕ। ਲੋ ਵੀ ਮਿੱਤਰੋ, ਇਹ ਆਖਰੀ ਦ੍ਰਿਸ਼ ਬਿਲਕੁਲ, ਇਸ ਤੋਂ ਬਾਅਦ ਦੁਸਹਿਰੇ ਦੀ ਪੂਰੀ ਤਰ੍ਹਾਂ ਸਮਾਪਤੀ। ਚੜ੍ਹਦੀ ਕਲਾ ਹੋ ਗਿਆ ਜੀ ਦੁਸਹਿਰਾ? ਬਹੁਤ ਵਧੀਆ। ਲਓ ਜੀ, ਬਸੀ ਕਲਾਂ ਦੁਸਹਿਰੇ ਦੀ ਇੱਥੇ ਹੀ ਸਮਾਪਤੀ, ਇਸ ਤੋਂ ਬਾਅਦ ਵੀਡੀਓ ਦੀ ਸਮਾਪਤੀ ਨਹੀਂ ਹੋਈ ਹਲੇ। ਬਾਬੇ ਹਨੂਮਾਨ ਜੀ ਨੇ ਯੁੱਧ ਜਿੱਤ ਲਿਆ ਆ। ਇਹ ਤਾਂ ਜੈਜੀ ਵੀ ਵਾਲਾ ਪੋਜ ਆ। ਰਾਵਣ ਗੈਂਗ ਜਿੱਤ ਗਏ ਤੁਸੀਂ ਹਾਰ ਗਏ?
ਆਜੋ ਮਹਾਰਾਜ, ਹਾਰ ਗਏ ਜੀ।
ਹਾਰ ਗਏ।
ਮਜ਼ੇ ਨਾਲ ਆ ਰਹੇ ਤੇ ਆ, ਦੇਖ ਲਓ ਗੁਰਜ ਨਿਸ਼ਾਨ ਦੇਖੋ ਕਿੱਦਾਂ ਪਏ ਹੱਥ ਦੇ।
ਲਓ ਜੀ, ਉਧਰ ਅੱਗ ਲੱਗ ਗਈ ਆ ਰਾਵਣ ਨੂੰ, ਥੋੜਾ ਟਾਈਮ ਲੱਗੂਗਾ ਹਲੇ। ਉਹ ਲੋ ਜੀ, ਇਹ ਲਾਸਟ ਕਲਿੱਪ ਆ। ਦੁਸਹਿਰਾ ਬਹੁਤ ਵਧੀਆ ਹੋਇਆ ਇਸ ਵਾਰ ਸਾਡੇ ਪਿੰਡ ਬਸੀ ਕਲਾਂ ਦਾ। ਤੇ ਜਿਹਨੂੰ ਪਿੰਡ ਬਾਰੇ ਨਹੀਂ ਪਤਾ, ਇਹ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਇਹ ਪਿੰਡ ਜੀ ਬਸੀ ਕਲਾਂ। ਇੱਥੇ ਆ ਓਏ ਰਾਜੇ, ਸਮਾਪਤੀ ਕਰ ਰਹੇ ਆਪਾਂ ਵੀਡੀਓ ਦੀ।
ਇੱਧਰ ਆਓ ਸੋਹਣਿਓ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਦੇਖੋ ਵੀ ਮਿੱਤਰੋ, ਗੱਲ ਹੈਗੀ ਏਦਾਂ, ਦੁਸਹਿਰਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਪਿੰਡ ਬਸੀ ਕਲਾਂ ਵਿੱਚ। ਇਹ ਸਾਡੇ ਐਡਮਿਨ ਸਾਹਿਬ ਨੇ, ਇਹਨਾਂ ਨੇ ਸਾਰਾ ਦੁਸਹਿਰਾ ਤੁਹਾਨੂੰ ਦਿਖਾਇਆ ਹੀ ਹੋਣਾ ਆ।
ਹਾਂਜੀ ਹਾਂਜੀ,
ਜਿੱਦਾਂ ਕਿ ਹੁਣ ਸਾਡੇ ਆ ਚੰਦਨ ਭਰਾ ਆ ਆਪਣਾ, ਇਹ ਬਾਹਰੋਂ ਆਇਆ ਸਪੈਸ਼ਲ ਦੁਸਹਿਰਾ ਦੇਖਣ ਲਈ।
ਦੁਸਹਿਰਾ ਦੇਖਣ ਲਈ ਕੰਮ ਛੱਡ ਕੇ ਆ ਗਿਆ ਲੱਖਾਂ ਕਰੋੜਾਂ ਦਾ।
ਦੁਸਹਿਰਾ ਦੇਖਣ ਲਈ ਦੇਖੋ, ਹਾਂ, ਲੱਖਾਂ ਕਰੋੜਾਂ ਦਾ ਇਹਨਾਂ ਦੇ ਤੇਲ ਦਾ ਕੰਮ ਆ ਆਪਣਾ, ਤੇਲ ਬੋਰੀ ਦਾ ਉੱਧਰ। ਇਹ ਜਿੱਦਾਂ ਤੇਲ ਲਾਉਂਦੇ ਬੋਰੀਆਂ ਨੂੰ, ਹਾਂ ਲਾ ਇਹਨਾਂ ਦਾ ਤੇਲ ਚ ਇਹ ਤੇਲ ਹੈ ਨਾ, ਜਿੱਦਾਂ ਮਾਲਸ਼ ਕਰਨੇ ਵਾਲੇ ਆ ਇਹ।
ਲਾਲ ਚੰਦਨ ਦਾ। ਇਹਨਾਂ ਦਾ ਦੱਸੋ, ਇਹ ਟਰੋਪੀ ਗਾਣਾ ਚ ਮੈਨੇਜਰ ਸੀਗੇ ਸਮੁੰਦਰੀ ਫੈਕਟਰੀ, ਠੋਕਰਾਂ ਮਾਰ ਕੇ ਆ ਗਏ ਦੁਸਹਿਰੇ ਕਰਕੇ।
ਹਾਂਜੀ, ਇਹ ਇਹ ਟੋਪੀਆਂ ਵਾਲੇ, ਹਾਂ, ਉਹ ਲੱਤਾਂ ਘੁੱਟਣ ਵਾਲੇ ਸਾਰੇ। ਇਹ ਦੁਸਹਿਰੇ ਕਰਕੇ ਨਾ ਸਾਰੇ ਆਪਣੇ ਕਰੋੜਾਂ ਦਾ ਬਿਜ਼ਨਸ ਛੱਡ ਕੇ ਸਿਰਫ ਦੁਸਹਿਰਾ ਦੇਖਣ ਆਏ ਆ।
ਇੱਕ ਵਾਰ ਨਾਂ ਦੱਸ ਦਿਓ ਆਪਣਾ ਆਪਣਾ। ਐਨੀ ਜੀ, ਇਹ ਚੰਦਨ ਪੰਡਿਤ ਜੀ, ਇਹ ਚਲੋ ਚਲੋ ਇਹਦੇ ਬਾਰੇ ਛੱਡੋ, ਕਿਆ ਗੱਲ ਕਰਨੀ।
ਬਾਬਾ ਨੂੰ ਬਾਬਾ ਕਿੰਗ ਬਾਬਾ ਕਿੰਗ।
ਵਾਹ ਵਾਹ। ਹਰੇਕ ਵਾਰ ਦੀ ਤਰ੍ਹਾਂ ਭਾਜੀ ਹੁਣ ਦਾ ਇਸ ਵਾਰ ਵੀ ਕੋਈ ਯੋਗਦਾਨ ਨਹੀਂ ਮਿਲਿਆ।